ਉੱਤੋਂ ਮੈਂ ਸੁਣਦਾ ਗੱਲ ਕਹਿਣ ਦੀ ਫਿਰ ਕੀ ਕੀ ਆ ਵੀ ਆ ਫੋਨ ਕੀ ਕਰਦਾ ਕੀ ਆ ਗੇਟ ਖੋਲਿਆ ਮੈਨੂੰ ਤੁਸੀਂ ਦੱਸੋ ਕਿਉਂ ਅਸੀਂ ਕਦੋਂ ਖੋਲਿਆ ਫਿਰ ਜਦੋਂ ਮੈਂ ਇੱਥੇ ਆ ਕੇ ਤੁਹਾਨੂੰ ਕਿਹਾ ਜੀ ਪਿੱਛੇ ਗੱਡੀ ਖੜੀ ਬਾਈ ਮੈਂ ਫਾਲਤੂ ਨਹੀਂ ਬੋਲਦਾ ਵੀਡੀਓ ਮੈਂ ਆ ਵੀ ਫਿਰ ਉਹ ਕਰ ਦੂ ਸਾਰੀ ਇੱਥੇ ਮੈਂ ਇੱਥੇ ਖੜਾ ਐਸ ਐਚਓ ਸਾਹਿਬ ਨੂੰ ਪੁੱਛੋ ਮੈਂ ਫੋਨ ਲਾਇਆ ਤੇਗ ਸਰ ਸਿਮਰਨਜੀਤ ਸਿੰਘ ਮਾਨ ਦੇ ਦੋਤੇ ਫੋਨ ਤੇ ਸੀਗਾ ਚੀਕੀ ਗਿਆ ਮੈਂ ਇੱਥੇ ਖੜ ਕੇ ਗੇੜ ਨਹੀਂ ਖੋਲਿਆ ਇਹਨਾਂ ਨੇ ਮੈਨੂੰ ਉੱਤੋਂ ਦੀ ਆ ਕੇ ਤੁਸੀਂ ਹੁਣ ਮੇਰੇ ਉੱਪਰ ਉਹ ਮਾਰਿਆਗਾ ਆ ਹੁਣ ਤੁਸੀਂ ਦੇਖ ਲਓ ਮੈਂ ਇੱਥੇ ਥਾਣਾ ਸਦਰ ਜਗਰਾਉਂ ਦੇ ਬਾਹਰ ਖੜਾ ਠੀਕ ਹੈ ਤੇ ਇੱਥੇ ਮੇਰੀ ਉਹਦੇ 5 ਨੰਬਰ ਚੁੰਗੀ ਦੇ ਉੱਪਰ ਗੱਡੀਆਂ ਲੱਗੀਆਂ ਪਿੱਛੇ ਗੱਡੀ ਘੇਰ ਕੇ ਆ ਮੂ ਆ ਮੂਰੇ ਗੱਡੀ ਲਾ ਕੇ ਗੱਡੀ 'ਚੋਂ ਫੇਟ ਮਾਰੀ ਠੀਕ ਹੈ ਜੀ ਉਸ ਤੋਂ ਬਾਅਦ ਚੋਂ ਮੈਂ ਗੱਡੀ ਪਹੀਆ ਕੇ ਅਸੀਂ ਇੱਥੇ ਲੈ ਕੇ ਆਏ ਥਾਣਾ ਸਦਰ ਜਗਰਾਉਂ ਦੇ ਬਾਹਰ ਇੱਧਰ ਦਿਖਾ ਦੇ ਥਾਣਾ ਸਦਰ ਜਗਰਾਉਂ ਦੇ ਬਾਹਰ ਆਇਆ ਮੈਂ ਇੱਥੇ ਇਹਨਾਂ ਦੇ ਦਰਮੇਂ ਕੀਤੇ ਮੈਨੂੰ ਘਟੋ ਘਟਾ ਥਾਣਾ ਸਦਰ ਜਗਰਾਉਂ ਦੇ ਤੁਸੀਂ ਕੈਮਰੇ ਕਢਾਓ ਇੱਥੇ ਕੈਮਰੇ ਲੱਗੇ ਹੋਣਗੇ ਬਾਹਰ ਕੈਮਰੇ ਕਢਾਓ ਕੈਮਰਿਆਂ ਦੇ ਵਿੱਚ ਕੈਮਰਿਆਂ ਦੇ ਵਿੱਚ ਮੈਂ ਇਹਨਾਂ ਨੂੰ ਇੱਕ ਗੱਲ ਕਹਿ ਰਿਹਾ ਤੇ ਭਾਈ ਆ ਗੇਟ ਖੋਲ ਦੋ ਸਾਡੇ ਪਿੱਛੇ ਗੱਡੀਆਂ ਲੱਗੀਆਂ ਹੋਈਆਂ ਤੁਸੀਂ ਗੱਡੀ ਦੀ ਹਾਲਤ ਦੇਖ ਲਓ ਆ ਗੱਡੀ ਦੀ ਹਾਲਤ ਦੇਖ ਲਓ ਉਦੋਂ ਜਦੋਂ ਮੈਂ ਜਾਲੀਆਂ ਪਿੱਛੇ ਰੋਲਾ ਪਾਇਆ ਸੀ ਮੈਂ ਗੱਲ ਕਹੀ ਸੀ ਜੀ ਮੈਂ ਇੰਨੀਆਂ ਦਰਖਾਸਤਾਂ ਲਖਾਈਆਂ ਹੋਈਆਂ ਕੋਈ ਕਾਰਵਾਈ ਕਰ ਦੋ ਉਦੋਂ ਕਿਸੇ ਨੇ ਨਹੀਂ ਸੁਣੀ ਮੇਰੀ ਠੀਕ ਹੈ ਨਾ ਉਦੋਂ ਵੀ ਟਰੋਲ ਬਣੇ ਮਜ਼ਾਕ ਬਣੇ ਆ ਹੁਣ ਸਾਰੀ ਚੀਜ਼ ਤੁਹਾਡੇ ਸਾਹਮਣੇ ਆ ਮੈਂ ਕਹਿੰਦਾ ਪੰਜ ਨੰਬਰ ਚੁੰਗੀ ਦੇ ਜਿੱਥੇ ਮੇਰੀ ਗੱਡੀ ਘੇਰੀ ਗਈ ਆ ਉਥੇ ਉੱਥੇ ਸਾਰੇ ਸੀਸੀਟੀਵੀ ਕੈਮਰੇ ਕਢਾਏ ਜਾਣ ਤੇ ਇੱਥੇ ਥਾਣਾ ਸਦਰ ਜਗਰਾਉਂ ਦੇ ਆ ਕੈਮਰੇ ਕਢਾਏ ਜਾਣ ਤੇ ਆ ਹਜੇ ਤੱਕ ਸੰਗਲ ਲੱਗੇ ਹੋਇਆ ਮੈਨੂੰ ਕਿਸੇ ਨੇ ਲੋਕ ਨਹੀਂ ਖੋਲੇ ਇੱਥੇ ਥਾਣੇ ਦੇ ਵਿੱਚ ਮੈਂ ਇਹਨਾਂ ਨੂੰ ਕਹਿੰਦਾ ਰਿਹਾ ਮੈਂ ਗਿਆ ਜੀ ਪਿੱਛੇ ਪੋਲ ਦੇ ਕੋਲ ਗੱਡੀ ਰੁਕੀ ਹੋਈ ਆ ਗੱਡੀ ਸਾਡੇ ਪਿੱਛੇ ਲੱਗੀ ਆ ਸਾਡੇ ਦੇ ਜਾਲਦੇਵਾ ਹਮਲਾ ਹੋਇਆ ਹੈਗਾ ਆ ਤੁਸੀਂ ਦੇਖ ਲਓ ਸਾਰਾ ਬੰਪਰ ਬੰਪਰ ਚੱਕਿਆ ਹੋਇਆ ਗੱਡੀ ਦਾ 12 ਵਜੇ ਹੋਇਆ ਰਾਤ ਦੇ ਸਵਾ 12 ਹੋਇਆ ਠੀਕ ਹੈ ਉਤੋਂ ਦੀ ਮੈਨੂੰ ਹਜੇ ਤੱਕ ਇੱਥੇ ਕਿਸੇ ਨੇ ਗੇਟ ਨਹੀਂ ਖੋਲਿਆ 12 13 ਖੜੇ ਫੇਰ ਕੀ ਹੋ ਗਿਆ ਮੈਂ ਉਹ ਵਧੀਆ ਮੈਂ ਤਾਂ ਕਹਿੰਦਾ ਮਾਰਨ ਮੈਨੂੰ ਆ ਗਿਆ ਮਮਾ ਇੱਥੇ ਹੀ ਖੜਨਾ ਕੋਈ ਗੱਲ ਨਹੀਂ ਜਾਣਦੇ ਜਿਹੜਾ ਜਾਂਦਾ ਖੋਸ਼ ਹੋਈ ਜਾਵੇ ਇੱਥੇ ਚਾਹੇ ਆਪਾਂ ਨੂੰ ਮਾਰ ਕੇ ਚਲੇ ਜਾਂ ਤਾਂ ਚਾਹੇ ਤੇਰਾ ਬੰਦੇ ਖੜੇ ਆ ਚਾਹੇ 14 ਮੈਂ ਕਹਿੰਦਾ ਇੱਥੇ ਵੱਢ ਕੇ ਚਲੇ ਜਾਂ ਗੇਟ ਦੇ ਸਾਹਮਣੇ ਮੈਂ ਵੀ ਕਾਹਨੂੰ ਦਿਖਾਉਣ ਜੋਗਾ ਹੋ ਜੂੰ ਹਜੇ ਤੱਕ ਮੈਨੂੰ ਇਹਨਾਂ ਨੇ ਅੰਦਰ ਤੱਕ ਨਹੀਂ ਬਾੜਿਆ ਗੇਟ ਖੋਲ ਕੇ ਠੀਕ ਹੈ ਜੀ ਕੱਲ ਨੂੰ ਜੇ ਮੈਨੂੰ ਕੋਸ਼ ਹੁੰਦਾ ਮੇਰੇ ਤੇ ਝਰੀਟ ਵੀ ਆਉਂਦੀ ਆ ਪੰਜਾਬ ਪੁਲਿਸ ਜ਼ਿੰਮੇਵਾਰ ਹੋਊਗੀ ਮੈਂ ਪਹਿਲਾਂ ਵੀ ਵੀਡੀਓ ਚ ਕਿਹਾ ਐਸਐਸਪੀ ਸਾਹਿਬ ਤੁਸੀਂ ਮਾਨਜੋਗੋਂ ਜੀ ਜਦੋਂ ਆਪਣਾ ਚਲਾਨ ਹੋਇਆ ਸੀਗਾ ਠੀਕ ਹੈ ਜੀ ਉਥੇ ਬਾਬਾ ਸਾਹਿਬ ਦੇ ਚੌਂਕ ਚ ਉਥੇ ਹੀ ਮੈਂ ਵੀਡੀਓ ਪਾਈਆ ਹੁਣ ਤੱਕ ਸੋਸ਼ਲ ਮੀਡੀਆ ਤੇ ਪਾਈਆ ਤੇ ਆ ਵੀ ਆਪਣੀ ਵੀਡੀਓ ਹੈ ਜੀ ਠੀਕ ਹੈ ਹਜੇ ਤੱਕ ਆਪਾਂ ਨੂੰ ਗੇਟ ਨਹੀਂ ਖੋਲਿਆ ਮੁੰਡੇ ਨੇ ਹੁਣ ਫੇਰ ਦੱਸਿਆ ਕਹਿੰਦਾ ਵੀ ਇੱਥੇ ਫੇਰ ਆਇਆ ਦੁਬਾਰੇ ਤੇ ਬਸ ਇੰਨੀ ਗੱਲ ਮੈਂ ਕਹਿਣੀ ਸੀ ਥੋੜੇ ਅੱਗੇ ਗੱਲਾਂ ਕਰ ਦਿਆਂ ਸੀ ਕੋਈ ਇਹ ਜਿਹੜਾ ਗੱਲ ਵੀ ਕਰਦੇ ਹੁਣ ਤੁਸੀਂ ਚਾਹੀਦਾ ਮੇਰੇ ਗੱਲ ਮੇਰੀ ਮੇਰੀ ਗੱਲ ਸੁਣੋ ਯਾਰ ਗੱਲ ਕੀ ਆ ਗੱਲ ਸੁਣੀ ਜਾਂਦੇ ਆ ਕਦੋਂ ਸੁਣੀ ਜਾਂਦੇ ਆ ਯਾਰ ਸਿਟੀ ਵਾਲੇ ਵੀਸਰ ਆ ਕੇ ਹੋਰ ਕੀ ਜਾਂਦਾ ਦੇਖੋ ਜੀ ਮੈਂ ਐਸਐਸਪੀ ਸਾਹਿਬ ਤੇ ਦਰਖਾਸਤ ਲਗਾਈ ਮੈਂ ਇਹਨਾਂ ਨੂੰ ਸਰ ਨੂੰ ਆ ਕੇ ਕਿਹਾ ਜੀ ਮੈਨੂੰ ਗੇਟ ਖੋਲ ਦਿਓ ਘੰਟਾ ਪਹਿਲਾਂ ਉਸ ਤੋਂ ਬਾਅਦ ਤੋਂ ਮੈਂ ਗਿਆ ਵੀ ਸਰ ਦੇਖੋ ਚਲੋ ਠੀਕ ਆ ਅਸੀਂ ਚੱਲੇ ਓ ਯਾਰ ਇੱਕ ਮਿੰਟ ਨਹੀਂ ਦੇਖੋ ਅਸੀਂ ਕਹਿੰਦੇ ਅਸੀਂ ਚੱਲੇ ਆ ਮੈਂ ਆਪਦੀ ਜੀ ਸੋਸ਼ਲ ਮੀਡੀਆ ਤੇ ਆ ਹੁਣ ਮੇਰਾ ਹੱਕ ਆ ਜੀ ਮੈਂ ਆਪਦੀ ਵੀਡੀਓ ਬਣਾ ਕੇ ਪਾਉਣੀ ਸੀ ਸੋਸ਼ਲ ਮੀਡੀਆ ਤੇ ਵੀ ਆ ਜੀ ਤੇ ਸਾਰਾ ਕੇ ਕਹਿੰਦੇ ਆ ਵੀ ਤੁਸੀਂ ਇੱਥੇ ਵੀਡੀਓ ਨਹੀਂ ਬਣਾਉਣੀ ਦੱਸੋ ਜੀ ਮੇਰਾ ਇਹ ਮੈਂ ਤਾਂ ਗੱਡੀ ਕਰਕੇ ਬਣਾ ਲਾ ਤੈਨੂੰ ਐਂ ਕਹੇ ਹੋਰ ਨਹੀਂ ਕਹਾਂਗਾ ਤੈਨੂੰ ਫालतੂ ਨਹੀਂ ਜੀ ਮੈਂ ਤਾਂ ਬਾਈ ਯਾਰ ਮੈਂ 4 ਮਿੰਟ ਬਣਾਉਣੀ ਸੀ ਯਾਰ 4 ਮਿੰਟ ਮੈਂ ਤਾਂ ਆਪਦੀ ਗੱਲ ਲੋਕਾਂ ਸਾਹਮਣੇ ਰੱਖਣੀ ਆ ਯਾਰ ਸਾਹਮਣੇ ਰੱਖੋ ਤੈਨੂੰ ਜਦੋਂ ਕਹਿਤਾ ਵੀ ਦੇ ਦੋ ਜਿਹੜਾ ਸਿਟੀ ਵਾਲੇ ਆ ਕੇ ਚਲੇ ਗਏ ਆ ਹਾਂ ਜਿਹੜੇ ਸਿਟੀ ਵਾਲਾ ਸਾਰਿਆਂ ਦਾ ਬੂਆ ਵਾ ਬੂਆ ਪੁੱਤਾਂ ਇਹ ਪਿੰਡ ਜਿਹੜਾ ਨਾਣਾ ਇਹ ਪਿੰਡਾਂ ਦਾ ਥਾਣਾ ਇਹ ਵਾਲਾ ਜੀ ਹਾਂ ਮੇਰਾ ਤਾਂ ਹਜੇ ਤੱਕ ਜੀ ਬਿਆਨ ਵੀ ਨਹੀਂ ਹੋਇਆ ਕੋਈ ਰਿੰਦਾ ਮੇਰਾ ਬਿਆਨ ਕੋਈ ਨਹੀਂ ਬਿਆਨ ਫਿਰ ਤੇਰਾ ਅਸੀਂ ਲਿਖਣਾ ਛੇ ਤੇਰਾ ਬਿਆਨ ਉਥੇ ਤੇਰੀ ਕੰਪਲੇਟ ਉਥੇ ਚੱਲਦੀ ਹੁਣ ਮੇਰਾ ਬਿਆਨ ਸਿਟੀ ਠਾਣੇ ਚ ਜਾਊਗਾ ਹਾਂ ਉਥੇ ਹਣੀ ਤਾਂ ਦੱਸੋ ਕੋਈ ਇੱਕ ਵਾਰ ਦੱਸੋ ਜਦੋਂ ਮੈਂ ਆ ਕੇ ਇੱਥੇ ਚੀਕਿਆ ਮੇਰੇ ਕੈਮਰੇ ਰਿਕਾਰਡਿੰਗਾਂ ਮੇਰੇ ਗੇਟ ਖੋਲਣ ਦਾ ਹੱਕ ਸੀ ਕਿ ਨਹੀਂ ਸੀ ਇਹਨਾਂ ਦਾ ਜੀ ਦੱਸੋ ਮੈਂ ਕਿਹ ਜੀ ਮੇਰੇ ਪਿੱਛੇ ਬੰਦੇ ਲੱਗੇ ਮੈਨੂੰ ਗੇਟ ਖੋਲ ਦੋ ਗੇਟ ਡੇਢ ਘੰਟਾ ਲ ਹੋ ਗਿਆ ਜੀ ਦੱਸੋ ਮੈਨੂੰ ਗੇਟ ਨਹੀਂ ਹੋਰ ਮੈਨੂੰ ਦੱਸ ਦੋ ਇਹ ਵੀ ਸਿਟੀ ਵਾਲੇ ਸਿਟੀ ਵਾਲੇ ਇੱਥੇ ਆਏ ਨਾ ਆ ਗਏ ਨਾ ਸਿਟੀ ਵਾਲੇ ਆ ਗਏ ਨਾ ਉਹ ਵੀ ਮੈਫੂਨ ਲਾ ਜੀ ਸੱਦੇ ਆ ਜੀ ਸੱਦੇ ਤਾਂ ਫਿਰ ਵੀ ਉੱਥੇ ਪਹੁੰਚੋ ਉਹਨਾਂ ਨਾਲ ਲੱਗੇ ਗਏ ਨੇ ਸਿਟੀ ਵਾਲੇ ਅੱਛਾ ਉਹ ਵੀ ਮਹੀ ਸੱਦਨੇ ਸੀ ਚਲੋ ਠੀਕ ਆ ਜੀ ਸਾਰੀ ਗੱਲਬਾਤ ਹੋ ਗਈ ਤੇ ਐਸਐਸਪੀ ਸਾਹਿਬ ਦੇ ਅੱਗੇ ਮੈਂ ਦੁਬਾਰੇ ਫੇਰ ਹੱਥ ਜੋੜ ਤੇ ਐਸਐਸਪੀ ਸਾਹਿਬ ਤੇ ਅੱਗੇ ਸਾਰਾ ਕੁਝ ਸੀਗਾ ਹੁਣ ਸਾਰਾ ਸਬੂਤ ਆ ਜੀ 5 ਨੰਬਰ ਚੁੰਗੀ ਦਾ ਤੇ 5 ਨੰਬਰ ਚੁੰਗੀ ਦੇ ਉੱਪਰ ਉੱਥੇ ਕੈਮਰੇ ਖੜਾਏ ਜਾਣ ਤੇ ਮੈਂ ਪਹਿਲਾਂ ਵੀ ਜਦੋਂ ਚਾਲਾਨ ਵਾਲੀ ਵੀਡੀਓ ਸਾਰੀ ਦੁਨੀਆ ਨੇ ਦੇਖੀ ਆ ਘਟੋ ਘਟ 10 ਲੱਖ ਬੰਦੇ ਨੇ ਦੇਖੀ ਆ ਵੀਡੀਓ ਮੇਰੀ ਇੱਥੇ ਜਦੋਂ ਮੇਰੀ ਗੱਡੀ ਦੇ ਜਾਲੀਆਂ ਲੱਗੀਆਂ ਹੋਈਆਂ ਸੀ ਅੱਜ 12 ਵਜੇ ਦਾ ਟਾਈਮ ਆ ਮੈਂ ਤਾਂ ਇੱਕ ਗੱਲ ਕਹਿਣਾ ਹੱਥ ਜੋੜ ਕੇ ਐਸਐਸਪੀ ਸਾਹਿਬ ਦੇ ਅੱਗੇ ਮੈਂ ਬੇਨਤੀ ਕਰਦਾ ਵੀ ਜੇ ਕੋਈ ਤੁਸੀਂ ਨਹੀਂ ਕਾਰਵਾਈ ਕਰ ਸਕਦੇ ਭਾਈ ਉਹ ਵੀ ਤੁਸੀਂ ਸਾਨੂੰ ਦੱਸ ਦੋ ਕੋਈ ਗਾਲ ਨਹੀਂ ਆਸੀ ਆਪਦਾ ਆਪਦਾ ਹੋਰਸ ਆ ਆਪਣਾ ਆਪਦਾ ਸੀ ਆਪਦਾ ਬਚਾਪੇ ਕਰ ਲਾਂਗੇ ਜੇ ਨਹੀਂ ਪੰਜਾਬ ਪੁਲਿਸ ਕੋਈ ਹੱਲ ਕਰ ਸਕਦੀ ਤਾਂ ਹੀ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਵੀ ਉਹ ਵੀ ਮੈਨੂੰ ਦੱਸ ਦਿੱਤਾ ਜਾਵੇ ਬਾਰ ਬਾਰ ਮੇਥੋਂ ਵੀ ਨਹੀਂ ਚੱਕਰ ਲੱਗਦੇ ਜੀ ਥਾਣਿਆਂ ਦੇ ਬਾਰ ਬਾਰ ਮੇਥੋਂ ਮੇਰੀ ਖੱਜਲ ਖਵਾਰੀ ਹੋਈ ਜਾਂਦੀ ਜਾਂ ਕੋ ਹੋਰ ਜਾਂ ਪਿੱਛੇ ਗੱਡੀਆਂ ਲੱਗੀਆਂ ਹੁਣ ਮੈਂ ਤਾਂ ਬਾਰ ਬਾਰ ਬੇਨਤੀ ਕਰਦਾ ਪੰਜ ਨੰਬਰ ਚੁੰਗੀ ਤੇ ਹੋਇਆ ਰੇਲਵੇ ਲਾਈਨ ਵਾਲਾ ਕਿਹੜਾਗਾ ਰੇਲਵੇ ਲਾਈਨ ਵਾਲੀ ਜਗਾ ਕਿਹੜੀ ਆ ਇਹ ਮਲਕ ਰੋਡ ਆ ਜਿਹੜਾ ਮਲਕ ਰੋਡ ਤੋਂ ਇਧਰ ਖੱਬੇ ਹੱਥ ਜਾਂਦਾ ਰਾ ਉਥੋਂ ਗੱਡੀਆਂ ਪਿੱਛੇ ਲੱਗੀਆਂ ਸੀ ਸਾਰੀ ਕਾਰਵਾਈ ਆ ਜਿਹੜੀ ਮੈਂ ਹੁਣ ਹੱਥ ਜੋੜ ਕੇ ਬੇਨਤੀ ਕਰਦਾ ਵੀ ਸਵੇਰ ਤੱਕ ਜਿਹੜੀ ਕਾਰਵਾਈ ਆ ਉਹ ਹੋਣੀ ਚਾਹੀਦੀ ਆ ਜੀ ਬਸ ਇੰਨੀਆਂ ਮੈਂ ਬੇਨਤੀਆਂ ਕਰਨੀਆਂ ਤੁਹਾਡੇ ਚਰਨਾਂ 'ਚ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ